ਜੇ ਮੇਰਾ ਕੰਮ ਅੱਗ ਬੁਝਾਉਣ ਦਾ ਹੈ, ਮੈਂ ਫਾਇਰ ਬ੍ਰਿਗੇਡ 'ਚ ਲੱਗਿਆ, ਮੈਂ ਤਾਂ ਤੜਕੇ ਆਥਣੇ ਇਹੀ ਅਰਦਾਸਾਂ ਕਰੂੰਗਾ ਵੀ ਰੱਬਾ ਅੱਗ ਲਾਈ ਰੱਖ, ਮੈਨੂੰ ਕੰਮ ਮਿਲੂਗਾ, ਮੈਂ ਕੰਮ ਕਰਨ ਜਾਊਂਗਾ। ਜਿਹੜੇ ਆਹ ਥੋੜ੍ਹੇ ਜਿਹੇ ਵੱਧ ਦਿਮਾਗੀ ਲੋਕ ਆ, ਜਿਹੜੇ ਦਿਮਾਗੀ ਗੱਲ ਇਨਵਰਟਡ ਕੌਮਾ ਜਾਂ ਦਿਮਾਗੀ, ਇਹ ਸਮਝਣ ਵਾਲੇ ਬੰਦੇ ਸਮਝ ਗਏ ਵੀ ਦਿਮਾਗੀ ਕਿਹੜੇ ਆ ਇਹ। ਇਹ ਇੰਡੀਆ ਟੀਵੀ ਤੇ ਆਜ ਤੱਕ ਤੇ ਵੇਖਦੇ ਨਾ ਰਜਤ ਸ਼ਰਮਾ ਤੇ ਉਹਨਾਂ ਦੇ ਬੰਦੇ ਬੁੜੀਆਂ ਸਾਰੇ ਇੱਕੋ ਹੀ ਆ, ਪਤਾ ਨਹੀਂ ਲੱਗਦਾ ਕਿਹੜਾ ਬੰਦਾ ਕਿਹੜਾ ਬੁੜੀ ਆ। ਰੱਖੇ ਹੋਏ ਉਹਨਾਂ ਨੇ ਜਮਾ ਬੇਗੈਰਤ, ਉਹਨਾਂ ਨੂੰ ਉਹ ਤਾਂ ਸੁਣਨ ਵਾਲੇ ਅਨਪੜ੍ਹ ਕਹਿ ਲਓ, ਬੇਗੈਰਤ ਕਹਿ ਲਓ, ਉਹ ਜਿਹੜੇ ਉਹਨੂੰ ਸੁਣਦੇ ਆ ਤੇ ਸੁਣ ਸੁਣ ਪੱਕੇ ਹੋ ਜਾਂਦੇ ਆ। ਤੇ ਇਹ ਉਹ ਸਾਡੇ ਆਂਢ ਗੁਆਂਢ 'ਚ ਵੀ ਕਈ ਹੈਗੇ ਉਹ ਜਿਹੜੇ ਇਹ ਚੈਨਲ ਵੇਖਦੇ ਆ, ਉਹ ਮਤਲਬ ਉਹਨਾਂ ਦੀਆਂ ਗੱਲਾਂ ਤੋਂ ਪਤਾ ਲੱਗ ਜਾਂਦਾ ਵੀ ਉਹ ਕਿਸਾਨਾਂ ਦੇ ਅੰਦੋਲਨ ਵੇਲੇ ਉਦੋਂ ਕੋਈ ਗੱਲ ਹੋਈ ਸੀਗੀ ਵੀ ਉਹ ਦੱਸਦੇ ਸੀਗੇ ਵੀ ਹਾਂ ਹਮਾਰਾ ਤੋਂ ਮਹਿੰਗਾ ਮਿਲੇਗਾ ਜੀ ਹਮੇਂ ਤੋਂ ਅਨਾਜ ਅਗਰ ਕਿਸਾਨੋਂ ਕੋ ਐਮਐਸਪੀ ਦੇ ਦਿਆ ਤੋ। ਉਹ ਇਸ ਗੱਲਾਂ ਤੇ ਉਹ ਮਤਲਬ ਉਹਨਾਂ ਦਾ ਲੌਜਿਕ, ਕਿਉਂਕਿ ਆਜ ਤੱਕ ਵਾਲਾ ਸੀ ਉਹ। ਤੇ ਪਰ ਆਪਾਂ ਉਹ ਗੱਲ ਤੇ ਨਹੀਂ ਜਾਂਦੇ, ਅੱਜ ਆਪਾਂ ਪਹਿਲਗਾਮ ਵਾਲੀ ਗੱਲ ਕਰਦੇ ਹਾਂ। ਉਹ ਖਬਰਾਂ ਵਾਲੇ ਚੈਨਲ ਵਾਲੇ ਝਾੜੂ ਖੜਾ ਰੱਖਦੇ ਆ ਤੇ ਉਹਨਾਂ ਨੂੰ 15 ਦਿਨ ਹੋਏ ਪਏ ਆ ਇੰਡੀਆ ਤੇ ਪਾਕਿਸਤਾਨ ਦੀ ਲੜਾਈ ਲਵਾਈ ਬੈਠੇ ਨੂੰ, ਉਹਨਾਂ ਤੋਂ ਵਿਆਹ ਨੂੰ ਚਾਅ ਚੜਿਆ ਹੋਇਆ। ਐਨੀਮੇਸ਼ਨਾਂ ਬਣਾ ਬਣਾ ਦਿਖਾਉਂਦੇ ਵੀ ਆ ਬੰਬ ਐਂ ਡਿੱਗ ਪਿਆ ਤੇ ਐਂ ਫਟ ਗਿਆ ਤੇ ਐਂ ਪਾਕਿਸਤਾਨ ਖਤਮ ਹੋ ਗਿਆ। ਥੰਬਨੇਲਸ ਵੀ ਐਂ ਬਣਾਉਂਦੇ ਵੀ ਪਾਕਿਸਤਾਨ ਮਰ ਗਿਆ ਪਿਆਸਾ। ਉਹ ਜੇ ਉਹ ਹੈ ਪੰਜਾਬੀ 'ਚ ਆਪਾਂ ਵਰਡ ਸ਼ਬਦ ਕਰ ਸਕਦੇ ਘੂਸੇ, ਤੇ ਉਹ ਜਿਹੇ ਉਹਨਾਂ ਨੂੰ ਸੁਣਨ ਵਾਲੇ ਆ, ਉਹ ਉਹਨਾਂ ਤੋਂ ਵੱਡੇ ਆ ਗਾਹਾਂ। ਤੇ ਉਹ ਸਮਝ ਨਹੀਂ ਆਉਂਦੀ ਗੱਲ ਵੀ ਟੂਟੀ ਲੱਗੀ ਸੀ ਉੱਥੇ ਕੋਈ ਬੰਦ ਕਰਤੀ ਆਪਣੇ ਨੇ ਜਾ ਕੇ। 6 ਨਦੀਆਂ ਹੈ, ਦੋਵਾਂ ਤੇ ਡੈਮ ਹੈ ਜਿਹੜੇ ਬੰਦ ਕਰ ਸਕਦੇ ਆ ਵੱਧ ਤੋਂ ਉਹ ਵੀ ਪੂਰੇ 100% ਬੰਦ ਨਹੀਂ ਕਰ ਸਕਦੇ, ਪਾਣੀ ਰੱਖਣਗੇ ਕਿੱਥੇ? ਇਹਨਾਂ ਕੋਲ ਕਿਹੜਾ ਵੀ ਐਂ ਵੱਧ ਪੀ ਲਾਂਗੇ ਅਸੀਂ, ਭਾਈ ਵੱਧ ਪੀ ਲੈਂਦੇ ਹਾਂ ਪਾਣੀ ਤੇ ਉੱਧਰ ਜਾਣਾ ਨਹੀਂ, ਕੁਦਰਤੀ ਵਹਾਅ ਪਾਣੀ ਜਾਊ ਜਾਊ, ਪਰ ਦਿਮਾਗ ਨਹੀਂ ਲਾਉਣਾ। ਫਿਰ ਕਹਿੰਦੇ ਜੀ ਉਹਨਾਂ ਨੇ ਧਰਮ ਪੁੱਛ ਪੁੱਛ ਮਾਰਿਆ, ਫਿਰ ਉਸੇ ਗੱਲ ਤੇ ਆਉਣੇ ਆ, ਧਰਮ ਪੁੱਛ ਪੁੱਛ ਮਾਰਿਆ ਨਾਲ ਅੱਗੇ ਉਹਨਾਂ ਨੇ ਪਹਿਲਾਂ ਬੰਦੇ ਬੁੜੀਆਂ ਅੱਡ ਅੱਡ ਕੀਤੇ, ਫਿਰ ਉਹਨਾਂ ਨੇ ਧਰਮ ਪੁੱਛੇ, ਫਿਰ ਉਹਨਾਂ ਨੇ ਮਾਰੇ। ਵਿੱਚ ਕਹਿੰਦੇ ਆ ਕਈ ਤਾਂ ਇਸ ਗੱਲ ਤੇ ਪੱਕੇ ਹੋਏ ਬੈਠੇ ਆ ਵੀ ਉਹਨਾਂ ਨੇ ਕਲਮਾ ਪੜ੍ਹਾ ਪੜ੍ਹਾ ਵੇਖਿਆ। ਮੈਂ ਇਹ ਆਪ ਦਿਮਾਗ ਲਾਓ ਵੀ ਇੰਨਾ ਟਾਈਮ ਲਾਇਆ ਉਹਨਾਂ ਨੇ, 10-15 ਮਿੰਟ 'ਚ ਮਾਰ ਕੇ ਗਾਂਹ ਗਏ ਅਗਲੇ, ਵੀ ਉਹ ਖੇਡਾਂ ਕਰੀ ਜਾਂਦੇ ਉੱਥੇ। ਉਹ ਆਪਣੇ ਵਾਲਿਆਂ ਨੂੰ ਵੀ ਜਿਵੇਂ ਹਰੇਕ ਕੰਮ ਆਪਾਂ ਵਧਾ ਚੜਾ ਕੇ ਕਰਨਾ ਹੁੰਦਾ ਗਾ, ਵੀ ਜਿਵੇਂ ਇੱਥੋਂ ਕੋਈ ਖਾਤਾ ਖੁਲਾਉਣ ਗਿਆ ਸਟੇਟ ਬੈਂਕ ਆਫ ਇੰਡੀਆ 'ਚ, ਤੇ ਉਹ ਕਹਿਣਗੇ ਵੀ ਹਾਂ ਭਈ ਇੱਥੋਂ ਜਾ ਫਲਾਣੇ ਨੰਬਰ ਕਾਊਂਟਰ ਤੇ ਫਲਾਨਾ ਫਾਰਮ ਲੈ ਕੇ ਫਲਾਣੇ ਨੰਬਰ ਕਾਊਂਟਰ ਤੋਂ ਸਟੈਂਪ ਲਵਾ ਕੇ ਤੇ ਫਲਾਣੇ ਨੰਬਰ ਕਾਊਂਟਰ ਤੇ ਫੜਾ ਦੇ। ਤੇ ਫਿਰ ਉਹ ਤੁਹਾਨੂੰ ਲਾਈਨ ਬਣਾ ਕੇ ਬਹਾਇਆ ਉਹਨਾਂ ਨੇ ਉੱਥੇ ਵੀ ਹਾਂ ਓਏ ਤੂੰ ਕਲਮਾ ਪੜ੍ਹ ਕੇ ਸੁਣਾ, ਆਧਾਰ ਕਾਰਡ ਵਿਖਾ ਦਾ, ਤੂੰ ਕਿਹੜਾ ਧਰਮ ਹੈ ਤੇਰਾ। ਤੇ ਲੋਕ ਵੀ ਮਗਰ ਪੱਕੇ ਹੋਏ ਫਿਰਦੇ ਵੀ ਹਾਂ ਉਹਨਾਂ ਨੇ ਧਰਮ ਪੁੱਛ ਪੁੱਛ ਮਾਰਿਆ। ਤੇ ਹੁਣ ਵੀ ਆ ਜਿਹੜਾ ਆਪਣਾ ਗਾ ਸਤਿਕਾਰਯੋਗ ਪ੍ਰਧਾਨ ਮੰਤਰੀ ਸਾਹਿਬ, ਸਤਿਕਾਰਯੋਗ ਹੁੰਦੇ ਆ ਮਨਮੋਹਨ ਸਿੰਘ ਵਰਗੇ ਪੜ੍ਹੇ ਲਿਖੇ, ਜਿਨ੍ਹਾਂ ਤੇ ਪਤਾ ਲੱਗਦਾ ਤੋਰ ਚੋਂ ਪਤਾ ਲੱਗਦਾ ਵੀ ਬੰਦਾ ਪੜ੍ਹਿਆ ਲਿਖਿਆ, ਇਹਦੀ ਤੋਰ ਚੋਂ ਪਤਾ ਲੱਗਦਾ ਵੀ ਸਿਰੇ ਦਾ ਅਨਪੜ੍ਹ ਬੰਦਾ ਹੈ, ਡਿਗਰੀਆਂ ਜਾਅਲੀ ਬਣਾਈਆਂ ਹੋਈਆਂ ਜਿਹਨੇ। ਸੋ ਉਹ ਕਹਿੰਦੇ ਜੀ ਵੀ ਇਹ ਜਿਹੜੇ ਹਿੰਦੂਆਂ ਨੇ, ਇਹਨਾਂ ਨੇ ਹਿੰਦੂਆਂ ਦੇ ਸੰਧੂਰ ਮਿਟਾਇਆ, ਤਾਂ ਹੀ ਅਸੀਂ ਆਪਰੇਸ਼ਨ ਸੰਧੂਰ ਕੀਤਾ। ਤੇ ਆਪਣੇ ਵਾਲੇ ਚੱਕ ਲਈਆਂ ਪੁੱਛਾਂ ਵੀ ਹਾਂ ਸੰਧੂਰ ਆਪਰੇਸ਼ਨ ਕਰਦਾ। ਯਾਰ ਦਿਮਾਗ ਹੀ ਲਾ ਲਓ, ਆਪਣੇ ਦੇ ਜਹਾਜ਼ ਆ ਗੋਨਿਆਂ ਨੇ ਆਪ ਹੀ ਡਿੱਗ ਪਿਆ, ਆਪਸ 'ਚ ਹੀ ਖਹਿ ਖਹਿ ਡਿੱਗੀ ਜਾਂਦੇ ਆ ਇਹ। ਤੇ ਉਹਨਾਂ ਨੂੰ ਕੀ ਉੱਥੇ ਜਾ ਕੇ ਤੁਸੀਂ ਕਰ ਲਓਗੇ? ਉਹਨਾਂ ਨੇ ਇੱਕ ਹੀ ਕੋਈ ਤਕੜਾ ਜਿਹਾ ਹੰਭਲਾ ਮਾਰਨਾ ਤੇ ਆਪਣੇ ਵਾਲੇ ਹੱਥ ਲਾ ਲਾ ਵੇਖਣਗੇ ਮਗਰੋਂ ਨੁਕਸਾਨ ਕਿਹਦਾ ਹੋਊਗਾ, ਤੇਰੇ ਮੇਰੇ ਵਰਗੇ ਦਾ। ਇਹ ਤਾਂ ਪਹਿਲਾਂ ਹੀ ਬੰਕਰ ਬੁੰਕਰ ਬਣਾਈ ਬੈਠੇ ਹੋਣਗੇ, ਜਿਹੜਾ ਨਵਾਂ ਇਹਨਾਂ ਨੇ ਵਿਸਟਾ ਪ੍ਰੋਜੈਕਟ ਜਿਹਾ ਬਣਾਇਆ ਸੀ, ਉਹਨਾਂ ਨੇ ਪਹਿਲਾਂ ਹੀ ਬਣਾਏ ਹੋਣਗੇ ਬੰਕਰ, ਇਹਨਾਂ ਨੂੰ ਪਤਾ ਹੀ ਹੋਣਾ ਲੱਛਣ ਆਪਦੇ ਵੀ ਆਪਾਂ ਤਾਂ ਉੱਥੇ ਵੜ ਕੇ ਬਹਿ ਜਾਂਗੇ ਤੇ ਬਾਹਰ ਨਹੀਂ ਨਿਕਲਦੇ ਮੁੜ ਕੇ। ਮਾੜਾ ਜਿਹਾ ਦਿਮਾਗ ਲਾ ਲਿਆ ਆਪਾਂ, ਮਾੜਾ ਜਿਹਾ, ਬਾਹਲਾ ਨਹੀਂ ਲਾਉਣ ਦੀ ਲੋੜ ਹੈਗੀ। ਰੱਬ ਨੂੰ ਆਪਾਂ ਉਹ ਦੇ ਦਾਂਗੇ ਜਾ ਕੇ ਵੀ ਰੱਬਾ ਆਹ ਲੈ ਤੇਰਾ ਮਾੜਾ ਜਿਹਾ ਵਰਤ ਲਿਆ ਸੀ, ਮਾਫ ਕਰ ਦੂਗਾ ਰੱਬ ਆਪਾਂ ਨੂੰ। ਵੈਸੇ ਤਾਂ ਇਹਨਾਂ ਲੋਕਾਂ ਨੇ ਵਰਤਣਾ ਨਹੀਂਗਾ, ਇਹ ਕਹਿਣਗੇ ਵੀ ਨਾ ਅਸੀਂ ਤਾਂ ਉਵੇਂ ਸੀਲਬੰਦ ਮੋੜਨਾ ਜਿਵੇਂ ਦਿੱਤਾ ਸੀ ਰੱਬ ਨੇ।